ਲਓ ਜੀ, ਅੱਜ ਆਪਾਂ ਹੁਣ ਨਗਰਾਸੂ ਤੋਂ ਅੱਗੇ ਵੱਲ ਨੂੰ, ਪੰਜਾਬ ਵੱਲ ਨੂੰ ਤੁਰ ਪਏ ਤੇ ਹੁਣ ਸੜਕ ਦੇਖਦੇ ਹਾਂ। ਸੜਕ ਬਹੁਤ ਵਧੀਆ, ਅੱਗੇ ਨਾਲੋਂ ਫਰਕ ਹੈ। ਟ੍ਰੈਫਿਕ ਬਹੁਤ ਘੱਟ ਹੈ ਐਜ਼ ਕੰਪੇਅਰ ਜਦ ਜੇ ਆਪਾਂ ਲੇਟ ਤੁਰਦੇ। ਸਾਜਰੇ ਸਾਜਰੇ ਆਪਾਂ ਨੇ ਕੰਮ ਜਿਹਾ ਨਿਬੇੜਨਾ। ਹੁਣ ਇਹ ਨਿਬੇੜ ਕੇ ਜਾ ਕੇ ਆਪਾਂ ਹੁਣ ਸ਼੍ਰੀਨਗਰ ਤੋਂ ਬਾਹਰ ਜਾ ਕੇ ਫੇਰ ਆਪਾਂ ਕਿਤੇ ਬੈਠ ਕੇ ਚਾਹ ਪਾਣੀ ਦਾ ਜਿਹੜਾ ਉਹ ਦੇਖਾਂਗੇ ਥਾਂ। ਠੀਕ ਹੈ, ਬਾਕੀ ਦੇਖਦੇ ਹਾਂ। ਮੌਸਮ ਜਿਉਂ-ਜਿਉਂ ਇੱਧਰ ਨੂੰ ਆਉਂਦੇ ਜਾਂਦੇ ਆ, ਗਰਮੀ ਵੱਧਦੀ ਜਾਂਦੀ ਹੈ, ਠੰਡ ਘਟਦੀ ਜਾਂਦੀ ਹੈ ਤੇ ਸੜਕ ਦਾ ਰਸਤਾ ਜਿਹੜਾ ਉਹ ਵੀ ਘਟਦਾ ਜਾਂਦਾ। ਜਿਵੇਂ ਜਦ ਆਪਾਂ ਕਿਤੇ ਘੁੰਮਣ ਜਾਣਾ ਹੁੰਦਾ, ਉਦੋਂ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਫਟਾਫਟ ਜਾਈਏ, ਫਟਾਫਟ ਜਾਈਏ, ਬਸ ਇਹ ਕਹਿ ਦਈਏ ਉਦੋਂ ਡਬਲ ਸਪੀਡ ਤੇ ਫਿਰ ਆਪਾਂ ਘਰ ਵੱਲ ਨੂੰ ਭੱਜਦੇ ਹਾਂ। ਐਂ ਹੁੰਦਾ ਵੀ ਹੁਣ ਜਾ ਕੇ ਲੰਬੇ ਸਫ਼ਰ ਤੋਂ ਬਾਅਦ ਇੱਕ ਵਾਰ ਜਾ ਕੇ ਘਰੇ ਚੈਨ ਦੀ ਨੀਂਦ ਆਵੇ ਥੋੜ੍ਹੀ ਜਿਹੀ। ਬਾਕੀ ਦੇਖਦੇ ਹਾਂ ਅੱਗੇ ਅੱਗੇ ਕਿੰਨਾ ਕਿੰਨਾ ਕੀ ਕੀ ਰਹਿੰਦਾ। ਲਓ ਜੀ, ਸ਼੍ਰੀਨਗਰ ਕ੍ਰਾਸ ਕਰ ਗਏ ਅਸੀਂ ਤੇ ਹੁਣ ਦੇਖਦੇ ਹਾਂ ਰਿਸ਼ੀਕੇਸ਼ ਹੈ ਜਿਹੜਾ ਇੱਥੋਂ ਲਗਭਗ
ਪਚਾਸੀ
ਪਚਾਸੀ ਛਿਆਸੀ ਦੇ ਨੀਅਰ ਅਬਾਊਟ ਹੈ ਹੁਣ। ਠੀਕ ਹੈ, ਗੱਡੀ ਖਿੱਚੀ ਤੁਰੇ ਆਉਨੇ ਆ, ਦੇਖਦੇ ਆ ਹੁਣ ਤੇ ਰਿਸ਼ੀਕੇਸ਼ ਜਾ ਕੇ ਜਾਂ ਤਾਂ ਬ੍ਰੇਕ ਮਾਰਾਂਗੇ ਜਾਂ ਉੱਥੋਂ ਪਹਿਲਾਂ ਕਿਤੇ ਜਿੱਥੇ ਕੋਈ ਬਣਦਾ ਵਧੀਆ ਥੋੜ੍ਹਾ ਜਿਹਾ ਵਿਊ ਆ ਜਾਂ ਵਧੀਆ ਹੋਵੇ, ਆਪਾਂ ਦੇਖ ਸਕੀਏ ਰਲ ਮਿਲ ਕੇ ਵੀ ਸੋਹਣਾ ਵਿਊ ਹੈ ਜਿਹੜਾ। ਠੀਕ ਹੈ, ਦੇਖੋ ਉੱਪਰ ਬੱਦਲ ਨੇ ਜਿਹੜੇ, ਉਹ ਕਹਿੰਦੇ ਨੇ ਵੀ ਤੁਸੀਂ ਸਾਡੇ ਵਿੱਚ ਪੰਗੇ ਲੈਂਦੇ ਫਿਰਦੇ ਹੋ। ਠੀਕ ਹੈ, ਆਪਾਂ ਕਿਹਾ ਵੀ ਕੋਈ ਗੱਲ ਨਹੀਂ, ਤੁਹਾਡੇ ਤੋਂ ਉੱਪਰ ਦੇ ਅਸੀਂ ਜਾ ਚੁੱਕੇ ਹਾਂ, ਹਨਾ। ਹੁਣ ਇਹ ਭਾਲਦੇ ਨੇ ਵੀ ਲੈ ਊਈਂ ਮਜ਼ਾਕ ਕਰਦਾ ਖਬਣੀ, ਪਰ ਨਹੀਂ, ਬੱਦਲਾਂ ਤੋਂ ਪਾਰ ਦੀ ਗੱਲ ਹੋ ਚੁੱਕੀ ਹੈ। ਹੇਮਕੁੰਟ ਸਾਹਿਬ ਜਾ ਕੇ ਆਸ਼ੀਰਵਾਦ ਆਪਾਂ ਲੈ ਆਏ ਤੇ ਵਾਹਿਗੁਰੂ ਨੇ ਹੁਣ ਅੱਗੇ ਕਿਰਪਾ ਰੱਖਣੀ ਹੈ। ਸਾਰਿਆਂ ਤੋਂ ਇੱਕ ਆਸ ਜ਼ਰੂਰ ਹੈ, ਲਾਈਕ, ਸ਼ੇਅਰ ਤੇ ਕਮੈਂਟ। ਕਮੈਂਟ ਦੇ ਵਿੱਚ ਇਹ ਜ਼ਰੂਰ ਦੱਸਿਆ ਕਰੋ ਵੀ ਤੁਹਾਡੇ ਨੇੜੇ ਕੋਈ ਗੁਰਦੁਆਰਾ ਸਾਹਿਬ ਜਾਂ ਕੋਈ ਹਿਸਟੋਰੀਕਲ ਪਲੇਸ ਹੋਵੇ ਜਿਸ ਨੂੰ ਵਿਜ਼ਿਟ ਕੀਤਾ ਜਾਵੇ, ਤੇ ਜੇਕਰ ਤੁਸੀਂ ਕਰਵਾ ਸਕਦੇ ਹੋ ਨਾਲ ਵਿਜ਼ਿਟ ਤਾਂ ਹੋਰ ਵੀ ਵਧੀਆ, ਤਾਂ ਜੋ ਆਪਾਂ ਉੱਥੇ ਇਕੱਠੇ ਜਾ ਕੇ ਇੱਕ ਸੋਹਣੀ ਜਿਹੀ ਵੀਡੀਓ ਹੈ ਜਿਹੜੀ ਬਣਾ ਕੇ ਅਪਲੋਡ ਕਰੀਏ। ਇਹ ਦੇਖੋ ਰੋਡਾਂ ਸੋਹਣੀਆਂ ਨੇ, ਪਰ ਕਿਤੇ ਕਿਤੇ ਮਾੜੀ ਆ ਜਾਂਦੀ ਹੈ ਥੋੜੀ ਮੋਟੀ ਰੋਡ। ਕੁੱਲ ਮਿਲਾ ਕੇ ਠੀਕ ਹੈ ਰੋਡ ਸਾਰੀ। ਡਰਾਈਵਿੰਗ ਵੀ ਆ ਜਾਂਦੀ ਆ ਬੰਦੇ ਨੂੰ ਜਿਹੜਾ ਪਹਾੜੀ 'ਚ ਚਲਾਉਣਾ ਮਾੜਾ ਮੋਟਾ ਸਿੱਖ ਲਵੇ, ਕਿਉਂਕਿ ਇੱਕ ਕੰਮ ਇੱਥੇ ਬਾਹਲਾ ਸੌਖਾ ਹੈ ਵੀ ਥੋਨੇ ਇੱਧਰਲੀ ਲਾਈਨ ਫੜ ਕੇ ਰੱਖਣੀ ਆ ਆਪਦੀ ਬਾਤ, ਆਪਦੀ ਵਾਲੀ ਸਾਈਡ ਦੱਬ ਕੇ ਰੱਖਣਾ ਹੀ ਹੈ। ਜਿਵੇਂ ਇਹ ਪ੍ਰਦੀਪ ਕਹਿੰਦਾ, ਅੱਗੇ ਲਿਖਿਆ ਆ ਗਿਆ ਜੀ ਆਈ ਲਵ ਮਹਾਦੇਵ, ਮੰਦਰ ਹੈ ਮਹਾਦੇਵ ਜੀ ਦਾ।
ਸਵੇਰੇ ਨੂੰ ਆਪਾਂ ਸੋਚਦੇ ਸੀ ਆਪਾਂ ਆਪਣੇ ਪੰਜਾਬ ਦੇ ਹਨਾ ਸਾਰੇ ਗੁਰਦੁਆਰਾ ਸਾਹਿਬ ਵਿਜ਼ਿਟ ਕਰੀਏ,
ਬਿਲਕੁਲ ਜੀ ਬਿਲਕੁਲ
ਪਰ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ, ਸਭ ਤੋਂ ਪਹਿਲਾਂ ਚਲੋ ਜਿੱਥੇ ਹਨਾ ਜ਼ਿਆਦਾ ਹੁੰਦਾ ਏ ਆਪਾਂ ਨੂੰ ਵੀ ਵਾਹਿਗੁਰੂ ਕਿਰਪਾ ਕਰੇ ਉੱਥੇ ਪਹੁੰਚੀਏ।
ਬਿਲਕੁਲ
ਹੁਣ ਹੇਮਕੁੰਟ ਸਾਹਿਬ ਦਾ ਮੇਨ ਆਪਾਂ ਨੂੰ ਰੱਬ ਨੇ ਕਰਾਤਾ ਸ਼ੁਰੂਆਤ,
ਬਿਲਕੁਲ ਜੀ ਬਿਲਕੁਲ।
ਇਸ ਤੋਂ ਬਾਅਦ ਹੁਣ ਬਾਕੀ ਦਾ।
ਜਿਹੜੀ ਇਹ ਦੇਵ ਪ੍ਰਯਾਗ ਨਦੀ ਹੈ, ਬਹੁਤ ਚੌੜੀ ਨਦੀ ਹੈ।
ਹੂੰ ਹੂੰ ਨਦੀਆਂ ਨਦੀਆਂ ਤਾਂ ਬਹੁਤ ਵਧੀਆ ਨੇ ਇੱਧਰ।
ਆ ਉਰੇ ਆ ਕੇ ਨਾ ਪਾਣੀ ਮਤਲਬ ਉੱਪਰੋਂ ਉਹ ਪੈਣ ਕਰਕੇ ਜ਼ਿਆਦਾ ਇੱਧਰ ਨੂੰ ਧੱਕ ਮਾਰੀ ਵੀ ਆ ਪਹਾੜ ਨੂੰ, ਇੱਕ ਨੇ ਪਿੱਛੇ ਸੀਗਾ।
ਹੂੰ ਹੂੰ ਇਹ ਐਵੇਂ ਹੀ ਕਹਿ ਪ੍ਰੀਤ, ਕਹਿੰਦੇ ਹੁੰਦੇ ਪਾਣੀ ਤਾਂ ਪੱਥਰਾਂ ਨੂੰ ਪਾੜ ਦਿੰਦਾ,
ਹੂੰ।
ਪਾਣੀ 'ਚ ਇੰਨੀ ਸ਼ਕਤੀ ਹੈ, ਕਿਤੇ ਡ੍ਰੌਪ ਡ੍ਰੌਪ ਕਰਕੇ ਵੀ ਗਿਰੀ ਜਾਵੇ ਜੇ ਇਹ ਕਿਸੇ ਪੱਥਰ ਦੇ ਉੱਤੇ ਤਾਂ ਪੱਥਰ ਦੇ ਵਿੱਚ ਦੀ ਗਲੀ ਕਰ ਦੂਗਾ, ਜੇ ਡ੍ਰੌਪ ਡ੍ਰੌਪ ਕਰਕੇ ਵੀ ਗਿਰੇ। ਜੇ ਕਿਤੇ ਸਪੀਡ ਨਾਲ ਗਿਰੇ ਫਿਰ ਤਾਂ ਅੰਤੇ ਕੋਈ ਨਹੀਂ ਇਹਦਾ, ਫਿਰ ਇਹਦਾ ਸਾਨੀ ਕੋਈ ਨਹੀਂ ਬਈ।
ਹੁਣ ਆਪਾਂ ਦੇਵ ਪ੍ਰਯਾਗ ਅੱਗੇ, ਤੋਂ ਬਾਅਦ ਦੇਵ ਪ੍ਰਯਾਗ ਆਉਣਾ।
ਹਾਂਜੀ ਹਾਂ, ਦੇਵ ਪ੍ਰਯਾਗ ਰਹਿ ਗਿਆ ਮੈਨੂੰ ਲੱਗਦਾ ਪੱਚੀ ਛੱਬੀ ਕੁ ਕਿਲੋਮੀਟਰ ਤਕਰੀਬਨ, ਮੈਨੂੰ ਲੱਗਦਾ ਵੀਹ ਕਿਲੋਮੀਟਰ।
ਦੇਵ ਪ੍ਰਯਾਗ ਵੀਹ ਕਿਲੋਮੀਟਰ।
ਦੇਵ ਪ੍ਰਯਾਗ ਵੀ ਵਧੀਆ ਥਾਂ ਹੈ, ਸੰਗਮ ਹੁੰਦਾ ਉੱਥੇ ਦੋ ਨਦੀਆਂ ਦਾ, ਉੱਥੇ ਵੀ ਰੁਕਿਆ ਜਾ ਸਕਦਾ ਜੇ ਰੁਕਣਾ ਦਾ ਦਿਲ ਕਰੇ ਆਪਣਾ। ਉਹ ਤੋਂ ਪਹਿਲਾਂ
ਜਾਂਦੇ ਹੋਏ ਰੁਕੇ ਦੀ ਆਪਾਂ।
ਜਾਂਦੇ ਹੋਏ ਦੇਵ ਪ੍ਰਯਾਗ ਰੁਕੇ ਤੇ?
ਹੂੰ।
ਅੱਛਾ ਜੀ, ਮੈਨੂੰ ਐਂ ਲੱਗਿਆ ਮੈਂ ਕਿਤੇ ਸ਼ਾਇਦ ਰੁਦਰ ਪ੍ਰਯਾਗ ਰੁਕੇ ਤੇ।
ਹੁਣ ਆਪਾਂ ਚਾਹ ਪੀ ਲਈਏ ਕਿਤੇ, ਕਾਇਮ ਹੋਈਏ ਮਾੜੇ ਜਿਹੇ ਚਾਹ ਪੀ ਕੇ।
ਹੂੰ ਮੈਂ ਤਾਂ ਦੇਖ
ਸਵੇਰ ਦੇ ਆਪਾਂ ਇਦਾਂ ਹੀ ਚੱਲੇ ਹੋਏ ਆ।
ਹੂੰ ਸਹੀ ਗੱਲ ਹੈ। ਐਂ ਕਰ, ਇਹਨੂੰ ਸੜਕ ਤੋਂ ਆਪਦੇ ਕੰਨੀ ਨੂੰ ਕਰ ਲੈ ਵਿਊ ਨੂੰ ਤੇ। ਹਾਂਜੀ, ਹੋਰ ਫਿਰ ਪ੍ਰੀਤ, ਹੋਰ ਦੱਸ ਕੋਈ ਗੱਲਬਾਤ ਜਾਂ ਹਰਜੀਤ ਤੂੰ ਸੁਣਾ। ਆਹ ਦੇਖੋ ਜੀ, ਫਾਜ਼ਿਲਕਾ ਪੰਜ ਸੌ ਪਚਾਨਵੇਂ ਕਿਲੋਮੀਟਰ। ਇਹ ਦੇਖੋ ਪੰਜਾਬ ਦਾ ਫਾਜ਼ਿਲਕਾ ਇੰਨਾ ਮਸ਼ਹੂਰ ਹੈ, ਬਾਰਡਰ ਵੀ, ਵੀ ਇੱਥੋਂ ਫਾਜ਼ਿਲਕਾ ਲਿਖਿਆ ਹੋਇਆ ਹੈ।
ਕਿਸੇ ਵੀ ਕਿਸੇ ਵੀ ਸਟੇਟ 'ਚ ਵਗ ਜਾਓ ਤੁਸੀਂ, ਤੁਹਾਨੂੰ ਰਾਜਸਥਾਨ 'ਚੋਂ ਵੀ ਮਿਲੂਗਾ।
ਹਾਂ ਹੂੰ
ਜੇ ਰਾਜਸਥਾਨ ਤੁਸੀਂ ਕਿਤੇ ਜੋਧਪੁਰ, ਜੈਸਲਮੇਰ ਵਗ ਗਏ ਤਾਂ ਫਾਜ਼ਿਲਕਾ ਦੇ ਬੋਰਡ ਬਹੁਤ ਦੂਰੋਂ ਦੂਰੋਂ ਲੱਗੇ ਹੁੰਦੇ ਆ।
ਹੂੰ ਸਹੀ ਗੱਲ ਹੈ। ਮਾਨਾ ਪਿੰਡ ਆਪਾਂ ਆਖਰੀ ਪਿੰਡ ਗਏ ਤੇ ਹਨਾ, ਉੱਥੇ ਵੀ ਫਾਜ਼ਿਲਕਾ ਦਾ ਬੋਰਡ ਤੀ ਹੈਗਾ।
ਉੱਥੇ ਫਾਜ਼ਿਲਕਾ ਦਾ ਬੋਰਡ ਸੀ।
ਉੱਥੋਂ ਲਗਭਗ ਅੱਠ ਸੌ ਅੱਠ ਸੌ ਤੋਂ ਉੱਪਰ ਤੀ ਹੈਗਾ।
ਅੱਠ ਸੌ ਕੁਛ ਹਨਾ।
ਫਾਜ਼ਿਲਕਾ ਦੇ ਵੀ ਇੱਕ ਦੋ ਮਿੱਤਰ ਹੈਗੇ ਨੇ ਆਪਣੇ ਉੱਥੇ ਵਧੀਆ, ਕਈ ਵਾਰੀ ਕਹਿੰਦੇ ਨੇ ਦੇਖ ਕੇ ਵੀ ਆਉਣਾ ਉੱਧਰ ਫਾਜ਼ਿਲਕਾ ਕੰਨੀ ਵੀ। ਬਾਕੀ ਪੰਜਾਬ 'ਚ ਤਾਂ ਗੁਰਦੁਆਰਾ ਸਾਹਿਬ ਆਪਾਂ ਨੇ ਕੋਈ ਇਸ ਤਰ੍ਹਾਂ ਦਾ ਨਹੀਂ ਰਹਿਣ ਦੇਣਾ ਵੀ ਜਿੱਥੇ ਆਪਾਂ ਗਏ ਨਹੀਂ। ਕੋਸ਼ਿਸ਼ ਕਰਨੀ ਹੈ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਦਰਸ਼ਨ ਕਰਕੇ ਆਈਏ। ਕੱਲ੍ਹ ਕੱਲ੍ਹ ਪਰਸੋਂ ਕਿਸੇ ਨੇ ਕਮੈਂਟ ਕਰਿਆ ਹੋਇਆ ਸੀ ਹੈਗਾ, ਉਹਨਾਂ ਨੇ ਦੱਸਿਆ ਸੀ ਵੀ ਇਹ ਅਗੌਲ ਹੈ ਹੈਗਾ ਜਿਹੜਾ, ਉਹ ਵੀ ਪਾਤਸ਼ਾਹੀ ਨੌਵੀਂ ਦੇ ਨਾਲ ਸੰਬੰਧਿਤ ਗੁਰੂ ਘਰ ਹੈ ਉੱਥੇ ਹੈਗਾ।
ਬਾਕੀ ਇਸ ਤਰ੍ਹਾਂ ਹੀ ਜੇ ਕੋਈ ਹੋਰ ਵੀ ਥਾਂ ਤੇ ਹੈਗਾ ਜਾਂ ਦੱਸ ਸਕਦਾ, ਜ਼ਰੂਰ ਦੱਸਣਾ ਚਾਹੀਦਾ, ਕਿਉਂਕਿ ਗੁਰੂ ਘਰ ਨਾਲ ਜੁੜਨਾ ਵੀ ਬਹੁਤ ਜ਼ਰੂਰੀ ਹੈ।
ਜਿਵੇਂ ਆਪਾਂ ਹੇਮਕੁੰਟ ਸਾਹਿਬ ਜਾ ਕੇ ਆਏ, ਇੱਕ ਮਨ ਨੂੰ ਸ਼ਾਂਤੀ ਜਿਹੀ ਮਿਲੀ ਆ।
ਹੂੰ
ਇਹ ਯਾਤਰਾ ਪੂਰੀ ਉਹ ਇਸ ਤਰੀਕੇ ਦੀ ਹੈ ਜਿਹੜੀ ਪਰਮਾਤਮਾ ਨੂੰ ਦਿਲੋਂ ਯਾਦ ਕਰਾਉਂਦੀ ਹੈ, ਹਨਾ।
ਇਹ ਇਹ ਯਾਤਰਾ ਇਹ ਵੀ ਹੈ, ਦਿਲੋਂ
ਤੇ ਇੱਥੇ ਜਾ
ਦਿਲੋਂ ਨਿਕਲ ਆਉਂਦਾ।
ਹੂੰ
ਪਹਿਲਾਂ ਮੂਡ ਜਿਹਾ ਬਣਾਇਆ ਤੇ ਵੀ ਚਾਹ ਇੱਥੇ, ਪਰ ਰੈਸਟੋਰੈਂਟ ਜਿਹਾ ਮੈਨੂੰ ਲੱਗਦਾ ਬੰਦ ਏ ਤੀ ਹਾਲੇ। ਹਾਂਜੀ, ਆਪਾਂ ਗੱਲ ਕਰ ਰਹੇ ਤੇ ਸ਼ਾਂਤੀ ਦੀ ਜੀ, ਵੀ ਜਦੋਂ ਹੇਮਕੁੰਟ ਸਾਹਿਬ ਜਾਂ ਵੈਸੇ ਤਾਂ ਕਿਸੇ ਵੀ ਗੁਰੂ ਘਰ 'ਚ ਜਾ ਕੇ ਆਉਂਦੇ ਹਾਂ, ਜਦ ਆਪਾਂ ਇੱਕ ਵਾਰ ਤਾਂ ਮਨ ਨੂੰ ਤਸੱਲੀ ਜੀ ਹੁੰਦੀ ਹੈ ਵੀ ਹਾਂ ਚੱਲ ਓਕੇ।
ਵਧੀਆ ਲੱਗ ਰਿਹਾ ਮਤਲਬ ਯਾਤਰਾ ਕਰਕੇ ਵਾਪਸ ਆਉਂਦੇ ਹੋਏ।
ਹਾਂ ਹਾਂ
ਇਹ ਨਹੀਂ ਹੈਗਾ ਵੀ ਜਿਸ ਤਰ੍ਹਾਂ ਇੱਕ ਤਾਂ ਹੁੰਦਾ ਦੁਖੀ ਜੇ ਹੋ ਕੇ ਆਉਣਾ, ਇੱਧਰੋਂ ਖੁਸ਼ ਹੋ ਕੇ ਬੰਦਾ ਜਾਂਦਾ।
ਬਹੁਤ ਵਧੀਆ ਵੈਸੇ।
ਹੂੰ
ਉਰੇ ਵੀ ਦੇਖੋ ਕਿੱਦਾਂ ਬੱਦਲ ਬਣੇ ਹੋਏ ਆ, ਹਨਾ?
ਹੂੰ
ਇਹ ਨਹੀਂ ਹੈਗਾ ਵੀ ਇਕੱਲੇ ਉੱਪਰੇ ਬੱਦਲ ਬਣੇ ਹੋਏ ਆ ਪਹਾੜਾਂ 'ਚ, ਇੱਥੇ ਵੀ ਬੱਦਲ ਬਣੇ ਹੋਏ ਆ।
ਹੂੰ ਆਹਾ ਹਾ, ਕਿਆ ਮੁੰਡਾ ਸੋਹਣੀ ਐਂਗਲ ਦੇ ਨਾਲ ਫੋਟੋ ਖਿੱਚਣ ਦੀ ਕੋਸ਼ਿਸ਼ ਕਰ ਰਿਹਾ।
ਅੱਜ ਕੱਲ੍ਹ ਕਈ ਤਾਂ ਹਨਾ ਬੜਾ ਹੀ ਰਿਸਕ ਲੈ ਕੇ ਰੋਡ ਦੇ ਉੱਪਰ ਇਹ ਕੁਛ ਕਰ ਰਹੇ ਹੁੰਦੇ ਨੇ।
ਉਹ ਤਾਂ ਗਲਤ ਹੈ, ਬਿਲਕੁਲ ਗਲਤ ਹੈ। ਇਹ ਜਿਹੇ ਪੰਗੇ ਲੈਣ ਦਾ ਕੋਈ ਫਾਇਦਾ ਨਹੀਂ। ਜਿਵੇਂ ਕੱਲ੍ਹ ਇੱਕ ਮੁੰਡਾ ਆਪਾਂ ਨੂੰ ਮਿਲਿਆ ਸੀ ਉੱਥੇ ਮਾਨਾ, ਬਹੁਤ ਸੋਹਣੀ ਫੋਟੋਗ੍ਰਾਫੀ ਕਰ ਰਿਹਾ ਸੀ।
ਐ ਲੱਗਦਾ ਸੀ ਵੀ ਉਹਨੂੰ ਦੁਨੀਆ ਦਿਖੇ ਨਹੀਂ ਰਹੀ, ਆਪਣੀ ਮਸਤੀ 'ਚ ਬਣਾ ਰਿਹਾ ਸੀ, ਹਾਂ, ਪੂਰਾ ਇੰਜੋਏ ਕਰ ਰਿਹਾ।
ਹਾਂ, ਆਪਦੀ ਮਸਤੀ 'ਚ ਤੀ ਉਹ ਬੰਦਾ। ਅਸਲ 'ਚ ਵੱਡੀ ਇਹ ਵੀ ਹੈਗੀ ਆ ਗੱਲ, ਆਪਾਂ ਨਾ ਆਪਦੀ ਲਾਈਫ ਇੰਜੋਏ ਹੀ ਨਹੀਂ ਕਰਦੇ। ਆਪਾਂ ਦੇਖ ਹੋਰੇ ਕੁਛ ਚੁਲਝੇ ਫਿਰੀ ਜਾਂਦੇ ਆ। ਇਹ ਰੂਟੀਨ 'ਚ ਆਪਾਂ ਥੋੜ੍ਹੀ ਮੋਟੀ ਆਪਣੀ ਲਾਈਫ ਨੂੰ ਇਹ ਸਮਝ ਕੇ ਜੀਏ ਵੀ ਇਹ ਆਪਣੀ ਲਾਈਫ ਹੈ, ਆਪਾਂ ਕਿਸੇ ਲਈ ਨਹੀਂ ਜੀਣੀ, ਆਪਦੇ ਲਈ ਜਿਉਣੀ ਹੈ।
ਬਨਾਵਟੀਪਣ ਤੋਂ ਮਤਲਬ ਹੋ
ਹਾਂ, ਬਸ ਵੀ ਆਪਦਾ ਰਹੋ, ਆਪਦੀ ਮਸਤੀ 'ਚ ਰਹੋ, ਕੋਈ ਖੂਹ 'ਚ ਗਿਰੇ, ਕੋਈ ਖਾਤੇ 'ਚ ਗਿਰੇ, ਕੋਈ ਮਤਲਬ ਨਹੀਂ, ਆਪਦਾ ਸਵਾਦ ਲਓ ਜ਼ਿੰਦਗੀ ਦਾ। ਲਓ ਜੀ, ਦੇਵ ਪ੍ਰਯਾਗ ਰਹਿ ਗਿਆ ਸਤਾਰਾਂ ਤੇ ਅੱਸੀ ਰਹਿ ਗਿਆ ਜੀ ਰਿਸ਼ੀਕੇਸ਼, ਹਰਿਦੁਆਰ ਇੱਕ ਸੌ ਚਾਰ। ਉੱਚੀ ਤੁਰੇ ਆਉਂਦੇ ਆ ਸੜਕ ਤੇ ਆ ਜਾਣੇ ਜਿਹੜੀਆਂ ਡੰਗਰ ਮਾੜੇ ਮੋਟੇ ਫਿਰਦੇ ਨੇ, ਇਹ ਤਾਂ ਗਲਤ ਆ ਕੰਮ ਇਹ।
ਇਹ ਮਿਲਦੇ ਵੀ ਬਹੁਤ ਨੇ ਅੱਜ ਕੱਲ੍ਹ।
ਹੂੰ ਐਂ ਵੀ ਕਈ ਵਾਰੀ ਨਾ ਅਗਲੇ ਦੇ ਕੰਟਰੋਲ ਰਹੇ, ਦੱਸੋ ਬੰਦਾ ਕਿਆ ਕਰੇ ਫਿਰ। ਫਿਰ ਪਰਿਵਾਰਾਂ ਦੇ ਪਰਿਵਾਰ ਇਸ ਤਰ੍ਹਾਂ ਹੀ ਲੰਘ ਜਾਂਦੇ ਨੇ। ਹੂੰ
ਨੇਚਰ ਨੂੰ ਦੇਖ ਕੇ ਵਧੀਆ ਵੀ ਬੜਾ ਲੱਗ ਰਿਹਾ ਹਨਾ, ਕੁਦਰਤ ਨੂੰ।
ਹਾਂ, ਕੁਦਰਤ
ਡਰਾਈਵ ਕਰਨਾ ਚਾਹੇ ਥੋੜਾ ਜਿਹਾ ਔਖਾ ਲੱਗਦਾ, ਪਰ ਜਿਹੜਾ ਇਹ ਆਹ ਕੁਦਰਤ ਦਾ ਨਜ਼ਾਰਾ ਏ, ਉਹਨੂੰ ਵੇਖ ਕੇ ਵਧੀਆ ਵੀ ਬੜਾ ਲੱਗਦਾ।
ਡਿਸਕ੍ਰਾਈਬ ਇਹ ਉਹ ਤਾਂ ਆਪਾਂ ਇੱਕ ਉੱਥੇ ਲੈ ਸਕਦੇ ਹਾਂ। ਬਹੁਤ ਛੋਟੇ ਹੁੰਦੇ ਇੱਕ ਪੋਇਮ ਪੜ੍ਹਦੇ ਹੁੰਦੇ ਤੇ ਲੂਸੀ ਪੋਇਮ ਸੀ। ਪਹਿਲਾਂ ਤਾਂ ਇਹੀ ਨਹੀਂ ਸਮਝ ਲੱਗਦੀ ਵੀ ਇਹ ਕਹਿ ਕਿਹਦੇ ਬਾਰੇ ਰਹੇ ਨੇ, ਕਿਉਂਕਿ ਅੰਗਰੇਜ਼ੀ ਵਾਲੀ ਤੀ ਲੂਸੀ ਹੁੰਦੀ। ਪਰ ਉਹਦੇ ਵਿੱਚ ਇਹ ਦੇਖੋ ਵੀ ਕਵੀ ਨੇ ਜਿਹੜੀ ਆਪਾਂ ਕਹਿ ਦਿੰਦੇ ਆ ਵੀ ਇੱਕ ਜਿਲਬ ਦੇ ਦੀ ਤਰ੍ਹਾਂ ਦਾ ਇੱਕ ਉਹ ਹੁੰਦਾ, ਫੁੱਲ ਜਿਹਾ ਹੁੰਦਾ, ਠੀਕ ਹੈ, ਉਸ ਨੂੰ ਡਿਸਕ੍ਰਾਈਬ ਕਰਿਆ ਹੋਇਆ ਸੀ।
ਬੜੇ ਵਧੀਆ ਤਰੀਕੇ ਨਾਲ ਕਰਿਆ ਹੋਇਆ ਹਨਾ। ਜਦੋਂ ਆਪਾਂ ਟਰਾਂਸਲੇਟ ਕਰਕੇ ਉਹਦੇ ਮੀਨਿੰਗ ਸਮਝੇ ਵੀ ਦੇਖੋ ਵੀ ਜਿਹੜੇ ਜਦੋਂ ਖੋਜ ਕਰਦੇ ਨੇ ਤਾਂ ਛੋਟੀ ਛੋਟੀਆਂ ਚੀਜ਼ਾਂ ਨੂੰ ਵੀ ਕਿੰਨੀ ਬਰੀਕੀ ਨਾਲ, ਕਿੰਨੇ ਮਤਲਬ ਵਧੀਆ ਤਰੀਕੇ ਨਾਲ ਉਹਨੂੰ ਉਹ ਕਰਿਆ ਹੋਇਆ ਸੀ।
ਹਾਂ ਹੂੰ ਹਾਂ ਬਿਲਕੁਲ ਉਹੀ ਚੀਜ਼ ਇਹ ਹੈ। ਇਸ ਟਾਈਮ ਸਾਹਮਣੇ ਦੇਖੋ, ਦੇਖਦੇ ਹਾਂ ਜਦ ਆਪਾਂ ਪਹਾੜਾਂ ਨੂੰ, ਪਹਾੜਾਂ ਦੇ ਉੱਤੇ ਛੋਟੇ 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 ਲੱਗ ਰਹੇ ਨੇ ਦਰਖਤ, ਚਾਹੇ ਬਹੁਤ ਵੱਡੇ ਨੇ ਉਹ, ਦੂਰੋਂ ਸਾਨੂੰ ਬਹੁਤ ਛੋਟਾ ਨਜ਼ਰ ਆਉਂਦਾ ਉਹ, ਠੀਕ ਹੈ, ਉਹੀ ਗੱਲ।
ਅੱਖਾਂ ਨੂੰ ਜ਼ਿਆਦਾ ਵਧੀਆ ਫੀਲ ਹੋ ਰਿਹਾ ਨਾ ਗਰੀਨਰੀ।
ਹਾਂ, ਗਰੀਨਰੀ ਗਰੀਨਰੀ ਗਰੀਨਰੀ।
ਇੱਕ ਡਾਕਟਰ ਪੁਸ਼ਪਿੰਦਰ ਕੌਰ ਨੇ, ਉਹ ਪੰਛੀਆਂ ਦੇ ਬਾਰੇ ਚ ਵੈਡਨਸਡੇ ਨੂੰ, ਬੁੱਧਵਾਰ ਨੂੰ ਨਿਊਜ਼ਪੇਪਰ 'ਚ ਲਿਖਦੇ ਨੇ।
ਫਿਰ ਉੱਪਰ ਹੂੰ
ਤੇ ਉਹ ਨਾ ਪੰਛੀਆਂ, ਮਤਲਬ ਕਿ ਉਹਨਾਂ ਨੂੰ ਇੰਨਾ ਉਹ ਪੰਛੀਆਂ ਨਾਲ ਉਹ ਹੋਇਆ ਹੋਇਆ ਲਗਾਓ ਵੀ ਉਹ ਕਿੱਥੇ ਰਹਿੰਦੇ ਨੇ, ਕਿਵੇਂ ਰਹਿੰਦੇ ਨੇ, ਕਿਵੇਂ ਆਲਣੇ ਬਣਾਉਂਦੇ ਨੇ, ਹਨਾ, ਕਿਵੇਂ ਆਪਣੇ ਪੰਛੀਆਂ ਨੂੰ ਪਾਲਦੇ ਨੇ ਜਾਂ ਖਵਾਉਂਦੇ ਨੇ, ਵੀ ਉਹਨਾਂ ਦਾ ਮੇਨ ਵਿਸ਼ਾ ਦੇਖੋ ਉਹਦੇ ਉੱਤੇ ਉਹ ਕਰਦੇ ਨੇ ਖੋਜ।
ਹੂੰ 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 ਹੂੰ
ਤਾਂ ਮੈਨੂੰ ਬੜਾ ਵਧੀਆ ਲੱਗਿਆ ਉਹ, ਹਨਾ, ਵੀ ਉਹਨਾਂ ਦਾ ਵਿਸ਼ਾ ਚੁਣਿਆ ਹੋਇਆ ਵੀ ਆਪਾਂ ਕਿਵੇਂ ਸਾਰੇ ਆਪਣੇ ਆਲੇ ਦੁਆਲੇ ਦੇ ਵਿੱਚ, ਨੇਚਰ ਦੇ ਵਿੱਚ ਜੋ ਵੀ ਚੀਜ਼ਾਂ ਨੇ, ਜੇ ਆਪਾਂ ਕਿਸੇ ਵੀ ਚੀਜ਼ ਦੇ ਉੱਤੇ ਉਹ ਕਰਨ ਲੱਗ ਜਾਂਦੇ ਹਾਂ ਖੋਜ, ਤਾਂ ਕਿੰਨਾ ਸੋਚਣ ਲੱਗ ਜਾਂਦੇ ਹਾਂ ਵੀ ਹਾਂ ਅਸੀਂ ਹੁਣ ਉਹਦੇ ਬਾਰੇ 'ਚ ਹੋਰ ਹੋਰ ਕਿਸੇ ਪੰਛੀ ਬਾਰੇ ਪੜ੍ਹੀਏ।
ਸਹੀ ਗੱਲ,
ਐਵੇਂ ਹੀ ਆਹ ਚੀਜ਼ਾਂ ਨੇ, ਜਿਵੇਂ ਬਨਸਪਤੀ ਤੇ ਹੀ ਲਾ ਲਓ ਆਪਾਂ,
ਬਿਲਕੁਲ ਸਹੀ ਗੱਲ। ਦਰਖਤ ਤੇ ਕਿੰਨੀ ਤਰ੍ਹਾਂ ਦੇ ਨੇ।
ਹੁਣ ਫੁੱਲਾਂ ਦੀ ਘਾਟੀ ਆ, ਉਹਦੇ ਵਿੱਚ ਕਿੰਨੇ ਹੀ ਫੁੱਲ ਨੇ ਦੇਖੋ, ਕਿੰਨੇ ਤਰ੍ਹਾਂ ਦੀਆਂ ਕਿਸਮਾਂ,
ਹੂੰ ਹੇਮਕੁੰਟ ਸਾਹਿਬ ਦੇ ਲਵੇ ਜਾ ਕੇ ਨਾ ਉੱਥੇ ਜਾ ਕੇ ਮੁੜ ਕੇ ਆਉਣਾ ਫੁੱਲਾਂ ਦੀ ਘਾਟੀ ਤੋਂ ਜਾਏ ਬਗੈਰ ਹੈ ਤਾਂ ਗਲਤ ਆ, ਉੱਥੇ ਵੀ ਜਾਣਾ ਚਾਹੀਦਾ।
ਤੇ ਉਹ ਹੁੰਦਾ ਵੀ ਥੋੜੇ ਟਾਈਮ ਲਈ ਹੈ।
ਹੂੰ
ਆਹ ਹੁਣ ਬਰਸਾਤਾਂ ਸ਼ੁਰੂ ਹੋ ਗਈਆਂ ਨੇ ਹੁਣ।
ਇਸ ਟਾਈਮ 'ਚ ਹਾਲੇ ਉੱਥੇ ਫੁੱਲ ਨਹੀਂ ਸੀਗੇ।
ਹਾਂ, ਦੋ ਜੂਨ ਨੂੰ ਸ਼ੁਰੂ ਹੋਈ ਸੀ ਨਾ,
ਹੂੰ।
ਦਸ ਕੁ ਦਿਨਾਂ 'ਚ ਹੋ ਜਾਣੇ ਸੀ।
ਉਹਦੇ 'ਚ ਟਰੈਕ 'ਚ ਵੀ ਇੱਕ ਦੋ ਜਗ੍ਹਾ ਝਰਨੇ ਆਉਂਦੇ ਨੇ, ਮਤਲਬ ਨਦੀ ਟਾਈਪ ਲੰਘਣਾ ਪੈਂਦਾ।
ਹੂੰ ਹੂੰ
ਉਹ ਇਹ ਕਹਿੰਦੇ ਨੇ ਵੀ ਜਾਂ ਤਾਂ ਸਵੇਰੇ ਟਾਈਮ ਨਾਲ ਜਾ ਕੇ ਟਾਈਮ ਨਾਲ ਆਇਆ ਜਾਵੇ, ਜੇ ਮੀਂਹ ਮੂੰਹ ਆ ਜਾਵੇ ਤਾਂ ਫਲੋ ਬਹੁਤ ਤੇਜ਼ ਹੋ ਜਾਂਦਾ, ਤਾਂ ਵਾਪਸੀ 'ਤੇ ਕਈ ਵਾਰੀ ਲੰਘਣ ਦੀ ਦਿੱਕਤ ਆ ਜਾਂਦੀ ਆ।
ਹੂੰ ਅੱਛਾ। ਹੂੰ ਹੂੰ
ਪ੍ਰਬੰਧ ਵੈਸੇ ਬਹੁਤ ਵਧੀਆ ਉੱਥੇ ਕੀਤਾ ਹੋਇਆ।
ਹੂੰ ਪ੍ਰਬੰਧ ਤਾਂ ਪੂਰਾ ਕਰਦੇ ਨੇ ਐਨ। ਹੂੰ ਪਰ ਸੰਗਤ ਇੰਨੀ ਜ਼ਿਆਦਾ ਹੋਣ ਲੱਗ ਗਈ ਵੀ ਸੰਗਤ ਜ਼ਿਆਦਾ ਹੋ ਜਾਂਦੀ ਆ ਜਦੋਂ, ਫਿਰ ਉਦੋਂ ਪ੍ਰੋਬਲਮਾਂ ਕਈ ਤਰ੍ਹਾਂ ਦੀਆਂ ਆਉਂਦੀਆਂ ਨੇ। ਹਾਂਜੀ, ਕਿਵੇਂ ਲੱਗਿਆ ਜੀ?
ਪਿਛ ਪਿਛਲਾ ਠੀਕ,
ਅੱਗੇ ਤਾਂ ਬੁਲਟ ਦੂਏ ਪਾਸੇ ਆਉਂਦੇ ਨੇ, ਹੁਣ ਇੰਨੀ ਬੱਸ।
ਹੂੰ
ਪਿੱਛੇ ਵਾਲਾ ਠੀਕ ਸੀਗਾ,
ਅੱਗੇ ਬੁਲਟ ਦੂਏ ਐਨ ਜਿਹੜੇ ਬੁੱਤ ਕੱਢਦੇ ਨੇ, ਉਹ ਬੁਲਟ ਪਾਸੇ ਆਉਂਦੇ ਨੇ।
ਤੇ ਪਾਸੇ ਖੜੀ।
ਦੇਵ ਪ੍ਰਯਾਗ ਦੇ ਨੇੜੇ ਬੈਠ ਕੇ ਇੱਕ ਛੋਟਾ ਜਿਹਾ
ਪਰ ਇਹਨੇ ਉਹ ਬੜਾ ਕਰਤਾ ਪ੍ਰੀਤ ਹਾਰਡ ਜਿਹਾ ਐ ਸੁਕਾ ਜਿਹਾ।
ਦਾਨਵੀਰ ਨਾਮ ਦਾ ਹੋਟਲ ਹੈ, ਉੱਥੇ ਪੀ ਚਾਹ ਪੀ ਰਹੇ ਹਾਂ।
ਆਹ ਲੈ ਲਈ ਸਵਾੜ ਆਈ ਯਾਰ।
ਤੂੰ ਆ ਲੈ ਲੈ ਪ੍ਰੀਤ, ਆਹ ਇਹਨਾਂ ਨੂੰ ਰੱਖ ਦੇ ਛੋਟਾ, ਆ ਛੋਟਾ ਪੀਸ ਆ, ਵੱਡਾ ਲੈ ਲੈ।
हाँ जी,
इसमें क्या रखा क्या है?
ਮਟਕਾ ਹੈ ਜੀ ਭਾਜੀ।
अच्छा।
ਨਾਲੇ ਜਿਹੜਾ ਠੰਡਾ ਪਾਣੀ ਹੁੰਦਾ ਨਾ, ਠੰਡਾ ਪਾਣੀ ਆਇਆ ਵਧੀਆ ਸਰ੍ਹੋਂ ਦਾ ਪਾਣੀ ਪੀਣਾ ਚਾਹੀਦਾ।
हाँ हाँ, ठीक ठीक
ਨਾਲੇ ਇਹਦੇ ਫਾਇਦੇ ਕੀ ਕੀ ਇੱਥੇ ਲਿਖਿਆ ਵੀ ਹੋਣਾ ਮਟਕੇ ਦਾ ਪਾਣੀ ਪੀਣੇ ਦਾ ਫਾਇਦਾ ਕੀ ਹੁੰਦਾ, ਇਹ ਇੱਥੇ ਲਿਖਿਆ ਦੇਖੋ, ਆਹੋ ਇੱਥੇ ਵੀ ਲਿਖਿਆ ਹੋਇਆ ਨਾ, मतलब मटके का पानी पीने से क्या क्या फायदा होता है स्वास्थ्य के लिए, लिखा था उसने, पता कहाँ लिख फेंक दिया उसने, पर्चा बनाया था हमने।
ठीक है। हम्म हम्म हम्म, ठीक है।
आइडिया कुछ
ये सभी ये उत्तराखंड में जो चिड़िया रहती हैं वो उनकी पिक्चर्स है।
यहाँ रहती है, उत्तराखंड में है, उत्तराखंड में रहते हैं। हाँ हाँ जी, उनकी फोटो है ये।
Very good.
हाँ जी। और यहाँ पे नहीं है ना वो, जब जंगलों में जाएंगे ना रोड पे तो उनको भी शांति नहीं है, परेशान होते हैं, मर भी जाते हो।
हाँ हाँ हाँ। हम्म
लेकिन जैसे हम जंगलों में जाएंगे तो वहाँ चहकती है चिड़िया, समझिए आप।
हम्म अस, असली तो लाइफ तो इनकी है।
हाँ हाँ, एक साइड बाघ, एक साइड रीछ, कहीं सियार, कहीं सुअर, कहीं चिड़िया, या नीचे जब नदी किनारे जाएंगे ना, हाँ आनंद ही आएगा।
हाँ। हम्म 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 हम्म, ठीक है, ਓਕੇ। ਵੀਹ ਦੀ ਚਾਹ।
ਚਲੋ।
ਹਾਂਜੀ।